ਕਰਾਏ।
ਵੱਡੇ ਤਾਂ ਜੋ ਸਟੈਂਡ।
ਕਹਾ ਤੁਛ ਪ੍ਰਭ ਬੁੱਧ ਹਮਾਰੀ,
ਕਹਾਂ ਬੁੱਧ ਪ੍ਰਭ ਤੁਛ।
ਬਰ ਨ ਸਕਹਿ ਮਹਿਮਾ ਜੋ ਤਿਹਾਰੀ। ਹਮ ਨ ਸਕਤ ਕਰ ਸਿਫਤ ਤੁਮਾਰੀ। ਆਪ ਲੇਹੁ ਤੁਮ ਕਥਾ ਸੁਧਾਰੀ। ਹਮ ਨ ਸਕਤ ਕਰ ਸਿਫਤ ਤੁਮਾਰੀ। ਆਪ ਲੇਹੁ ਤੁਮ ਕਥਾ ਸੁਧਾਰੀ। ਸ੍ਰੀ ਵਾਹਿਗੁਰੂ ਜੀ। ਗਉੜੀ ਮਾਝ ਮਹੱਲਾ ਚੌਥਾ। ਮੈਂ ਹਰ ਨਾਮੈ ਹਰ ਬਿਰਹੋ ਲਗਾਈ ਜੀਉ। ਮੇਰਾ ਹਰ ਪ੍ਰਭ ਮਿਤ ਮਿਲੈ ਸੁਖ ਪਾਈ ਜੀਉ। ਮੈਂ ਹਰ ਨਾਮੈ ਹਰ ਬਿਰਹੋ ਲਗਾਈ ਜੀਉ। ਮੇਰਾ ਹਰ ਪ੍ਰਭ ਮਿਤ ਮਿਲੈ ਸੁਖ ਪਾਈ ਜੀਉ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਮਹਾਰਾਜ ਸਾਹਿਬ ਜੀ ਦੀ ਬੇਅੰਤ ਕਿਰਪਾ ਸਦਕਾ, ਰਹਿਮਤ ਸਦਕਾ ਆਪ ਗੁਰੂ ਕੀਆਂ ਸੰਗਤਾਂ ਅੰਮ੍ਰਿਤ ਵੇਲਿਆਂ ਤੋਂ ਲੈ ਕਰ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਹਿਬ ਜੀ ਦੀ ਪਾਵਨ ਪਵਿੱਤਰ ਅਜ਼ੀਮ ਹਾਜ਼ਰੀਨ ਦੇ ਅੰਦਰ ਹਾਜ਼ਰੀਆਂ ਭਰ ਰਹੇ ਹੋ। ਬੇਅੰਤ ਬਾਣੀਆਂ ਦੇ ਨਿਤਨੇਮ ਜਾਪ ਹੋਏ ਉਪਰੰਤ ਜੋ ਲੜੀਵਾਰ ਗੁਰੂ ਕੀ ਪਾਵਨ ਬਾਣੀ ਦੀ ਕਥਾ ਵਿਚਾਰ ਹੁੰਦੀ ਹੈ। ਮਨ ਦੇ ਬਿਰਤਿਆਂ ਨੂੰ ਇਕਾਗਰਤ ਕਰਦਿਆਂ ਹੋਇਆਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਲਯੁਗ ਦੇ ਅਵਤਾਰ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਸਾਹਿਬ ਜੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸਾਹਿਬ ਜੀ, ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀ ਜੋ ਆਪਣਾ ਪਾਵਨ ਉਪਦੇਸ਼ ਸਾਡੇ ਕਲਯੁਗਾਂ ਦੇ ਜੀਵਾਂ ਦੇ ਉਧਾਰ ਕਰਤਾ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਮਿਲਣ ਵਾਸਤੇ ਮਹਾਰਾਜ ਸਾਹਿਬ ਜੀ ਦਿੰਦੇ ਐ, ਉਸ ਨੂੰ ਸਰਵਣ ਕਰਨਾ ਕਰੀਏ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਕਹਿੰਦੇ, ਵਡਭਾਗੀ ਸਿੱਖ ਗੁਣਾਂ ਦੀ ਸਾਂਝ ਕਰਦੇ ਆ। ਮਹਾਰਾਜ ਕਹਿੰਦੇ, ਜਿੱਥੇ ਵੀ ਗੁਰੂ ਕਾ ਸਿੱਖ ਬੈਠਦਾ ਹੈ ਨਾ, ਉਹ ਭਾਵੇਂ ਜਗਤ ਦੇ ਵਿੱਚ ਹੋਵੇ, ਭਾਵੇਂ ਕੋਈ ਧਾਰਮਿਕ ਅਸਥਾਨ ਹੋਵੇ, ਭਾਵੇਂ ਕੋਈ ਵੀ ਕੋਨਾ ਹੋਵੇ ਜਗਤ ਦੇ ਅੰਦਰ, ਜਿੱਥੇ ਗੁਰੂ ਕਾ ਸਿੱਖ ਬੈਠਦਾ ਹੈ। ਮੈਂ ਗੁਰੂ ਕੇ ਸਿੱਖ ਦੀ ਵਿਚਾਰ ਕਰ ਰਿਹਾ, ਬਾਕੀ ਸਿੱਖ ਅਖਵਾਉਣ ਵਾਲੇ ਤੇ ਅਸੀਂ ਬਹੁਤ ਹੈ, ਪਰ ਜਿਹੜਾ ਗੁਰੂ ਕਾ ਸਿੱਖ ਹੈ, ਨਾਮ ਦੇ ਨਾਲ ਜੁੜਿਆ ਹੋਇਆ, ਗੁਰੂ ਕੀ ਮੱਤ ਜਿਸ ਨੇ ਧਾਰਨ ਕੀਤੀ ਹੋਈ, ਜਿਹੜਾ ਗੁਰਮੁਖ ਹੈ, ਮਨਮੁਖ ਨਹੀਂ, ਉਹ ਜਿੱਥੇ ਵੀ ਜਾਂਦਾ ਹੈ ਨਾ, ਮਹਾਰਾਜ ਸਾਹਿਬ ਜੀ ਕਹਿੰਦੇ, ਸਾਂਝ ਕਰੀਜੈ ਗੁਣ ਹੈ ਕੇਰੀ, ਛੋੜ ਅਵਗੁਣ ਚੱਲੀਜੈ। ਗੁਣਾ ਕਾ ਹੋਵੈ ਬਾਸੁਲਾ, ਕੱਢ ਵਾਸ ਲਈਜੈ। ਉਹ ਜਿੱਥੇ ਵੀ ਬੈਠਦਾ ਹੈ ਜਗਤ ਦੇ ਅੰਦਰ, ਫਿਰ ਉਹ ਗੁਣਾਂ ਦੀ ਸਾਂਝ ਪਾਉਂਦਾ ਹੈ, ਅਵਗੁਣ ਨਹੀਂ ਪਰੋਲਦਾ ਕਿਸੇ ਦੇ, ਕਿਸੇ ਦੀਆਂ ਕੁਰੀਤੀਆਂ ਵੱਲੀ ਨਹੀਂ ਧਿਆਨ ਦਿੰਦਾ। ਕੇਵਲ ਤੇ ਕੇਵਲ ਉਸ ਅਕਾਲ ਪੁਰਖ ਵਾਹਿਗੁਰੂ ਦੇ ਗੁਣਾਂ ਨੂੰ ਹੀ ਵਿਚਾਰਦਾ ਹੈ, ਗੁਣਾਂ ਦੀ ਹੀ ਸਾਂਝ ਕਿਸੇ ਨਾਲ ਪਾਉਂਦਾ ਹੈ। ਔਰ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਦੀਆਂ ਸਿਫਤ, ਵਡਿਆਈਆਂ, ਉਸਤਤੀ ਕਰਦਾ ਰਹਿੰਦਾ ਹੈ। ਹਰ ਵਕਤ ਹੀ ਉਸ ਦੇ ਮੁਖ ਤੋਂ, ਉਸ ਦੇ ਹਿਰਦੇ ਚੋਂ ਵਾਹਿਗੁਰੂ ਦੇ ਨਾਮ ਦੀ ਧੁਨੀ ਅਲਾਪਦੀ ਹੈ, ਕਿਉਂਕਿ ਉਹ ਨਾਮ ਨਾਲ ਜੁੜਿਆ ਹੋਇਆ ਹੈ। ਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਕਹਿੰਦੇ ਆ, ਐਸਾ ਗੁਰਮੁਖ ਗੁਰਸਿੱਖ ਪਿਆਰਾ ਕੋਈ ਵਿਰਲਾ ਹੀ ਹੈ ਜਗਤ ਦੇ ਅੰਦਰ, ਜਿਹੜਾ ਚਿੱਤੋ ਪੈਰ ਉਸ ਅਕਾਲ ਪੁਰਖ ਵਾਹਿਗੁਰੂ ਦੇ ਸਿਮਰਨ ਭਜਨ ਬੰਦਗੀ ਦੇ ਵਿੱਚ ਲੱਗਾ ਰਹਿੰਦਾ ਹੈ। ਸਾਰਿਆਂ ਦੇ ਵਿੱਚ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਸਮ ਦ੍ਰਿਸ਼ਟੀ ਦੇ ਨਾਲ ਦੇਖਦਾ ਹੈ ਔਰ ਆਤਮਿਕ ਦ੍ਰਿਸ਼ਟੀ ਦੇ ਨਾਲ ਆਪਣੇ ਹਿਰਦੇ ਦੇ ਅੰਦਰ ਆਪਣੇ ਅਸਲੀ ਨਿਜ ਘਰ ਨੂੰ ਪਛਾਣਦਾ ਹੈ ਵੀ ਮੇਰੇ ਅਕਾਲ ਪੁਰਖ ਵਾਹਿਗੁਰੂ ਹਿਰਦੇ ਦੇ ਵਿੱਚ ਵਸਦਾ। ਤੇ ਪਾਤਸ਼ਾਹ ਜੀ ਕਿਰਪਾ ਕਰਦੇ ਆ ਵੀ ਉਹ ਗੁਣਾਂ ਦੀ ਸਾਂਝ ਕਰਦਾ, ਫਿਰ ਜਾ ਕਰਕੇ ਕੁਥਾਏ ਵੀ ਬਹਿੰਦਾ ਹੈ ਤਾਂ ਵੀ ਉਹ ਅਕਾਲ ਪੁਰਖ ਵਾਹਿਗੁਰੂ ਦੀ ਸਿਫਤ ਕਰਦਾ ਹੈ। ਨਿੰਦਿਆ ਚੁਗਲੀ ਨਹੀਂ ਸੁਣਦਾ, ਪਦਾਰਥਵਾਦੀ ਨਹੀਂ ਹੁੰਦਾ, ਰਸਾਂ ਦੇ ਵਿੱਚ ਨਹੀਂ ਲਪਟਿਆ ਰਹਿੰਦਾ, ਕੇਵਲ ਤੇ ਕੇਵਲ ਉਸ ਅਕਾਲ ਪੁਰਖ ਵਾਹਿਗੁਰੂ ਦੇ ਦਰ ਘਰ ਦੀ ਸਿਫਤ ਕਰਦਾ ਹੈ। ਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਦੀ ਪਾਵਨ ਹਜ਼ੂਰੀ ਦੇ ਵਿੱਚ ਆਪਾਂ ਜੁੜੇ ਹਾਂ। ਆਪਾਂ ਜੁੜੇ ਹੀ ਤਾਂ ਕਰਕੇ ਆ ਕਿ ਉਸ ਅਕਾਲ ਪੁਰਖ ਵਾਹਿਗੁਰੂ ਦੇ ਦਰ ਘਰ ਦੀ ਸਿਫਤ ਕਰੀਏ, ਉਸ ਦੇ ਦਰੋਂ ਕੁਝ ਸਾਨੂੰ ਸਿੱਖਣ ਦੇ ਵਾਸਤੇ ਮਿਲੇ। ਕੋਈ ਕਿਣਕਾ ਮਾਤਰ ਸ਼ਬਦ ਸਾਡੀ ਬੁੱਧੀ ਦੇ ਵਿੱਚ, ਸੁਰਤੀ ਦੇ ਵਿੱਚ ਵਸ ਜਾਵੇ, ਹਿਰਦੇ ਦੇ ਵਿੱਚ ਕਦੇ ਵਾਸਾ ਹੋ ਜਾਵੇ, ਜਿਹਦੇ ਸਦਕਾ ਸਾਡਾ ਜਿਹੜਾ ਜਨਮ ਹੈ ਇਸ ਸੰਸਾਰ ਦੇ ਅੰਦਰ ਆਉਣਾ ਹੈ ਉਹ ਸਫਲਾ ਹੋ ਜਾਵੇ। ਤੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਤੇ ਹਰ ਰੋਜ਼ ਹੀ ਫਰਮਾਨ ਕਰਦੇ ਆ, ਗੁਰੂ ਕਿਆ ਸਿੱਖਾ, ਗੁਰੂ ਤੇ ਤੈਨੂੰ ਉਡੀਕਦਾ ਪਿਆ ਹੈ, ਪਰ ਤੂੰ ਹੀ ਗੁਰੂ ਤੋਂ ਮੁਖ ਮੋੜਿਆ ਏ। ਗੁਰੂ ਤੇ ਉਡੀਕਦਾ ਪਿਆ ਹੈ, ਉਡੀਕ ਹੈ ਤੇਰੀ, ਕਦੋਂ ਆਵੇ ਗੁਰੂ ਕਾ ਸਿੱਖ, ਮੇਰੇ ਹਜ਼ੂਰ ਬੈਠੇ ਤੇ ਮੈਂ ਉਸ ਨੂੰ ਬੁੱਧੀ ਦੇਵਾਂ, ਸੁਰਤ ਦੇਵਾਂ, ਉਸ ਦੇ ਹਿਰਦੇ ਵਿੱਚ ਨਾਮ ਦੀ ਚਿੰਗਾਰੀ ਜਿਹੜੀ ਉਹ ਬਾਲਾਂ। ਤੇ ਪਾਤਸ਼ਾਹ ਜੀ ਦੀ ਹਜ਼ੂਰੀ ਦੇ ਵਿੱਚ ਆਪਾਂ ਸਜੇ ਹਾਂ, ਜੋ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਸਾਡੇ ਉਧਾਰ ਵਾਸਤੇ ਕਲਯੁਗ ਸੰਸਾਰ ਦੇ ਵਿੱਚੋਂ ਪਾਰ ਉਤਾਰਾ ਕਰਨ ਵਾਸਤੇ ਉਪਦੇਸ਼ ਬਖਸ਼ਿਸ਼ ਕਰਦੇ ਐ। ਆਓ ਸਰਵਣ ਕਰੀਏ ਜੀ। ਗਉੜੀ ਮਾਝ ਮਹੱਲਾ ਚੌਥਾ। ਚੌਥੇ ਪਾਤਸ਼ਾਹ ਗਉੜੀ ਰਾਗ ਦੇ ਅੰਦਰ।